ਮਹਾਰਾਜ ਜੀ, ਵਡਭਾਗੇ ਤਾਂ ਅਸੀਂ ਬਹੁਤ ਹਾਂ ਕਿ ਸਾਨੂੰ ਆਪਣੀ ਜ਼ਿੰਦਗੀ 'ਚ ਦੂਸਰੀ ਵਾਰ ਮੌਕਾ ਮਿਲਿਆ। ਪਹਿਲੀ ਵਾਰ ਤਾਂ ਚਲੋ ਅਸੀਂ ਕੁਛੜ ਹੀ ਸੀ ਮੈਂ, ਜਦੋਂ ਸੇਵਾ ਹੋਈ ਸੀ, ਤਿੰਨ ਚਾਰ ਮਹੀਨੇ ਦਾ ਸੀ ਮੈਂ ਉੱਨੀ ਸੌ ਚੁਰਾਨਵੇਂ 'ਚ, ਤੇ ਅੱਜ ਦੋ ਹਜ਼ਾਰ ਚੌਵੀ 'ਚ ਫੇਰ ਅਸੀਂ ਸੇਵਾ ਕਰ ਰਹੇ ਹਾਂ। ਬਹੁਤ ਵਡਭਾਗੇ ਹਾਂ ਜੀ। ਉਹ ਵੱਡਿਆਂ ਤੋਂ ਸੁਣਿਆ ਜਾਂ ਜੋ ਸਾਖੀਆਂ 'ਚ ਲਿਖਿਆ, ਇਹ ਸਰੋਵਰ ਦਾ ਇਤਿਹਾਸ ਹੈ ਵੈ ਕਿ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸੇਵਾ ਕਰਾ ਰਹੇ ਸੀ, ਤੁਸੀਂ ਦੇਖਿਆ ਹੋਵੇਗਾ ਕਿ ਜਿੰਨੇ ਵੀ ਸਰੋਵਰ ਸਾਹਿਬ ਨੇ ਜਾਂ ਦਰਬਾਰ ਸਾਹਿਬ ਦਾ ਜਾਂ ਬਿਬੇਕਸਰ ਜਾਂ ਜਾਂ ਕੌਲਸਰ ਦਾ, ਸਾਰਿਆਂ ਦੀ ਡੂੰਘਾਈ ਕਿਸੇ ਦੀ ਬਾਰਾਂ ਫੁੱਟ ਹੈ, ਕਿਸੇ ਦੀ ਪੰਦਰਾਂ ਫੁੱਟ ਹੈ, ਕਿਸੇ ਦੀ ਅਠਾਰਾਂ ਫੁੱਟ ਹੈ। ਹਰਿਮੰਦਰ ਸਾਹਿਬ ਦੀ ਅਠਾਰਾਂ ਫੁੱਟ ਹੈ ਤੇ ਇਹ ਸਰੋਵਰ ਦੀ ਡੂੰਘਾਈ ਤਕਰੀਬਨ ਅਠੱਤੀ ਫੁੱਟ ਹੈ। ਜਦੋਂ ਸੇਵਾ ਹੋ ਰਹੀ ਸੀ ਤੇ ਸੰਗਤ ਵੱਲੋਂ ਮਹਾਰਾਜ ਨੂੰ ਕਿਹਾ ਗਿਆ ਕਿ ਮਹਾਰਾਜ ਜੀ, ਸੇਵਾ ਮਤਲਬ ਸਰੋਵਰ ਕਾਫੀ ਡੂੰਘਾ ਹੋ ਚੁੱਕਾ ਹੈ, ਤੇ ਮਹਾਰਾਜ ਨੇ ਅੱਗੋਂ ਬਚਨ ਕੀਤੇ ਕਿ ਜਿਹੜੇ ਰਿਸ਼ੀ ਮੁਨੀ ਦਾ ਅਸੀਂ ਇੱਥੇ ਉਧਾਰ ਕਰਨ ਆਏ ਆ, ਉਹ ਹਜੇ ਬੜੇ ਨੀਵੇਂ ਜਾ ਕੇ ਬੈਠੇ ਨੇ ਤੇ ਉਹਨਾਂ ਨੂੰ ਕ- ਉਧਾਰ ਕਰਨ ਲਈ ਸਾਨੂੰ ਸਰੋਵਰ ਹੋਰ ਡੂੰਘਾ ਕਰਨਾ ਪੈਣਾ। ਫਿਰ ਤਕਰੀਬਨ ਜਿੱਥੇ ਉਹ ਪਿੱਛੇ ਦਰਖਤ ਹੈ ਜੀ ਮਹਾਰਾਜ, ਉੱਥੋਂ ਬਾਬਾ ਸੰਤੋਖ ਜੀ ਦਾ ਮੱਠ ਨਿਕਲਿਆ ਸੀ ਤੇ ਉਹ ਸੰਗਤ ਵੱਲੋਂ ਮਹਾਰਾਜ ਬਾਬਾ ਸੰਤੋਖ ਜੀ ਨੂੰ ਮਹਾਰਾਜ ਦੇ ਚਰਨਾਂ 'ਚ ਲਿਆ ਕੇ ਬਿਠਾਇਆ ਗਿਆ ਤੇ ਉਦੋਂ ਫਿਰ ਉਹਨਾਂ ਦਾ ਉਧਾਰ ਕੀਤਾ ਗਿਆ ਸੀ ਮਹਾਰਾਜ। ਤੇ ਇਹ ਸਰੋਵਰ ਦਾ ਇਤਿਹਾਸ ਹੈ ਵਾ, ਨਾਲੇ ਇਹ ਸਿੱਖ ਧਰਮ ਦਾ ਪਹਿਲਾ ਸਰੋਵਰ ਹੈ।
ਬਹੁਤ ਵਡਭਾਗੇ ਜੀ ਮਹਾਰਾਜ ਜੀ, ਗੁਰੂ ਰਾਮਦਾਸ ਜੀ ਦੀ ਬਹੁਤ ਬਹੁਤ ਕਿਰਪਾ ਜੀ, ਕੋਟ ਕੋਟ ਸ਼ੁਕਰੀਆ ਜੀ। ਉਹਨੇ ਆਪਣੇ ਦਰ ਤੇ ਬੁਲਾਇਆ, ਸੇਵਾ ਲਈ ਆ ਸਾਡੇ ਕੋਲ ਜੀ। ਅਸੀਂ ਤੇ ਇੰਨੇ ਜੋਗੇ ਨਹੀਂ ਮਾਲਕਾ, ਤੂੰ ਹੀ ਕੀਤਾ ਸੱਚੇ ਪਾਤਸ਼ਾਹ, ਕਿਰਪਾ ਕਰੀ, ਸਭ ਦੀਆਂ ਚੜ੍ਹਦੀਆਂ ਕਲਾ ਕਰੇ ਸੱਚੇ ਪਾਤਸ਼ਾਹ, ਨਾਮਦਾਨ ਬਖਸ਼ੇ ਤੇ ਸਰਬੱਤ ਦਾ ਭਲਾ ਕਰੇ।
ਸਾਡੀ ਬੜੀ ਕਿਸਮਤ ਤੇਜ਼ ਆ ਇਸ ਸਰੋਵਰ ਦੇ ਵਿੱਚ ਜਿਹੜਾ ਸਾਨੂੰ ਸੁਭਾਗ ਮਿਲਿਆ ਸੇਵਾ ਕਰਨ ਦਾ। ਇਹ ਚ ਦੱਸਦੇ ਆ ਵੀ ਜਿਹੜਾ ਸਰੋਵਰ ਹੈ, ਜਦੋਂ ਗੁਰੂ ਰਾਮਦਾਸ ਜਾਂ ਗੁਰੂ ਅਰਜਨ ਦੇਵ ਜੀ ਇੱਥੇ ਸੇਵਾ ਕਰਾਉਂਦੇ ਸੀ ਤੇ ਇੱਥੇ ਸੇਵਾ ਕਰਾਉਂਦਿਆਂ ਕਰਾਉਂਦਿਆਂ ਇਹ ਜਿਹੜੇ ਆਮ ਸਰੋਵਰ ਹੁੰਦੇ ਆ ਉਹ ਥੋੜ੍ਹੇ ਜਿਹੇ ਘੱਟ ਡੂੰਘੇ ਹੁੰਦੇ, ਤੇ ਗੁਰੂ ਮਹਾਰਾਜ ਨੂੰ ਪੁੱਛਿਆ, ਵਾਹਿਗੁਰੂ ਤੁਸੀਂ ਇੰਨਾ ਸਰੋਵਰ ਡੂੰਘਾ ਕਿਉਂ ਕਰੀ ਜਾਂਦੇ ਜੀ? ਗੁਰੂ ਜੀ ਨੇ ਗਾੜੀਓਂ ਜਵਾਬ ਦਿੱਤਾ ਵੀ ਇਹ ਜਿਹੜਾ ਸਰੋਵਰ ਆ ਇੱਥੇ ਭਾਈ ਸੰਤੋਖ ਸੰਤੋਖ ਦਾਸ ਜੀ ਥੱਲੇ ਆ ਬੈਠੇ ਹੋਏ ਆ, ਉਹ ਜਿੰਨੇ ਚਿਰ ਬਾਹਰ ਨਹੀਂ ਆਉਂਦੇ ਓਨਾ ਚਿਰ ਇਹ ਥਾਂ ਡੂੰਘਾ ਕੀਤਾ ਜਾਊਗਾ। ਤੇ ਸਾਡੀ ਬੜੀ ਮਹਾਰਾਜ ਕਿਸਮਤ ਤੇਜ਼ ਹੈ ਜਿਹੜਾ ਅਸੀਂ ਇਸ ਸਰੋਵਰ ਦੇ ਵਿੱਚ ਸੇਵਾ ਕਰਨ ਡਏ ਆ। ਇਹ ਵੀ ਦੱਸਦੇ ਆ ਵੀ ਜਦੋਂ ਗੁਰੂ ਰਾਮਦਾਸ ਜੀ ਦੇ ਉਹ ਸਰੋਵਰ ਦਾ ਵਿੱਚ ਜਲ ਛੱਡਿਆ ਸੀ ਤੇ ਉਹ ਸਰੋਵਰ ਦੇ ਵਿੱਚ ਜਲ ਖਲੋਂਦਾ ਨਹੀਂ, ਫਿਰ ਇੱਥੋਂ ਪੰਜ ਗਾਗਰਾਂ ਸਰੋਵਰ ਦੀਆਂ ਦੇ ਵਿੱਚੋਂ ਜਲ ਦੀਆਂ ਪਾਈਆਂ ਗਈਆਂ ਤੇ ਫਿਰ ਉਹ ਸਰੋਵਰ ਵਿੱਚ ਜਲ ਖਲੋਤਾ। ਤੇ ਹੋਰ ਵਾਹਿਗੁਰੂ ਹਰ ਇੱਕ ਦਾ ਭਲਾ ਕਰੇ, ਜਿਹੜਾ ਵੀ ਮੇਰਾ ਵੀਰ ਕੋਈ ਮਾਈ ਭਾਈ ਸੁਣਦਾ ਹੋਵੇ ਉਹ ਇਸ ਸਰੋਵਰ ਦੇ ਵਿੱਚ ਆਣ ਕੇ ਉਹ ਵੱਡ ਭਾਗਾਂ ਹੋਊਗਾ ਜਿਹੜਾ ਇੱਥੇ ਆਣ ਕੇ ਸੇਵਾ ਕਰੂਗਾ। ਇਹ ਵੀ ਦੱਸਦੇ ਆ ਵੀ ਜਿਹੜਾ ਬੰਦੇ ਨੂੰ ਕਿਸੇ ਨੂੰ ਸੰਤੋਖ ਨਾ ਆਉਂਦਾ ਹੋਵੇ ਉਹ ਇੱਥੇ ਪੰਜ ਐਤਵਾਰ ਆਣ ਕੇ ਇਸ਼ਨਾਨ ਕਰ ਲੇ ਤੇ ਉਹਨੂੰ ਸੰਤੋਖ ਆ ਜਾਂਦਾ ਆ।
ਗੁਰੂ ਇਤਿਹਾਸ ਦੇ ਪਹਿਲਾ ਸਰੋਵਰ ਗੁਰਦੁਆਰਾ ਟਾਹਲੀ ਸਾਹਿਬ ਸੰਤੋਖਸਰ ਦੀ ਕਾਰ ਸੇਵਾ ਜੋ ਕਿ ਸੰਤ ਮਹਾਂਪੁਰਖ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਕਰਵਾ ਰਹੇ ਹਨ। ਉਹਨਾਂ ਦੇ ਚਰਨ ਸੇਵਕ ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ, ਬਾਬਾ ਲੱਖਾ ਸਿੰਘ, ਸਾਰੇ ਜਥੇਦਾਰ ਇੱਥੇ ਹਾਜ਼ਰ ਹਨ। ਇਹ ਸਰੋਵਰ ਦੀ ਸੇਵਾ ਸੰਨ ਉੱਨੀ ਸੌ ਚੁਰਾਨਵੇਂ 'ਚ ਹੋਈ ਸੀ ਤੇ ਤੀਹਾਂ ਸਾਲਾਂ ਬਾਅਦ ਸੇਵਾ ਹੋ ਰਹੀ ਹੈ। ਸਰੋਵਰ ਦਾ ਘੇਰਾ ਬੜਾ ਵਿਸ਼ਾਲ ਹੈ ਤੇ ਨਾਲੇ ਡੂੰਘਾ ਹੈ ਤੇ ਸੇਵਾ ਹਾਲੇ ਬਹੁਤ ਹੈ। ਅੰਦਾਜ਼ਾ ਕਿ ਵੀਹ ਪੱਚੀ ਦਿਨ ਲੱਗ ਸਕਦੇ ਹਨ।
ਜੀ ਗੋਇੰਦਵਾਲ ਸਾਹਿਬ ਤੋਂ ਸਭ ਤੋਂ ਪਹਿਲਾਂ ਇੱਥੇ ਆਏ ਸਨ। ਇੱਥੇ ਉਹਨਾਂ ਨੇ ਸਰੋਵਰ ਦੀ ਖੁਦਾਈ ਸ਼ੁਰੂ ਕਰਾਈ। ਇਸੇ ਸਮੇਂ ਦਰਮਿਆਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬੀਬੀ ਰਜਨੀ ਦੀ ਸਾਖੀ ਦਾ ਪਤਾ ਲੱਗਾ ਤੇ ਮਹਾਰਾਜ ਗੁਰੂ ਰਾਮਦਾਸ ਜੀ ਅੰਮ੍ਰਿਤ ਸਰੋਵਰ ਤਿਆਰ ਕਰਨ ਚਲੇ ਗਏ। ਬਾਕੀ ਜਿਹੜਾ ਅਧੂਰਾ ਕਾਰਜ ਸੀ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆ ਕੇ ਸ਼ੁਰੂ ਕਰਾਇਆ ਤੇ ਸਰੋਵਰ ਦੀ ਪ- ਡੂੰਘਾਈ ਜ਼ਿਆਦਾ ਹੋ ਰਹੀ ਸੀ ਤੇ ਸੰਗਤ ਕਹਿੰਦੀ, ਮਹਾਰਾਜ, ਸਰੋਵਰ ਤਾਂ ਬਹੁਤ ਡੂੰਘਾ ਵਾ। ਕਹਿੰਦੇ ਥੱਲੇ ਇੱਕ ਸਾਧੂ ਜੋਗੀ ਬੈਠਾ ਹੈ, ਜਿਹਨੂੰ ਪੁੱਟਣ ਵਾ- ਜਿਹਨੂੰ ਕੱਢਣ ਵਾਸਤੇ ਸਰੋਵਰ ਡੂੰਘਾ ਕੀਤਾ ਜਾ ਰਿਹਾ ਹੈ। ਥੱਲੇ ਮਿੱਟੀ ਦੇ ਮੱਠ 'ਚ ਬਾਬਾ ਸੰਤੋਖ ਬੈਠਾ ਸੀ, ਜਿਹੜਾ ਕਿ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਸਨ। ਸੰਗਤ ਨੇ ਉਹਨਾਂ ਨੂੰ ਬਾਹਰ ਲਿਆਂਦਾ ਤੇ ਮਹਾਰਾਜ ਦੇ ਦਰਸ਼ਨ ਕੀਤੇ ਤੇ ਉਹਨਾਂ ਦਾ ਉଦ୍ਧਾਰ ਕੀਤਾ।